ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਕਰੌਡੇ ਦੀ ਪੁਟਾਈ 'ਤੇ ਆਏ ਸੀਗੇ। ਆਪਣੇ ਯਾਰ ਦੋਸਤ ਨੂੰ ਆਪਣੇ ਸੀਡ ਦਿੱਤਾ ਸੀ ਕਰੌਡੇ ਦਾ। ਸਾਈਜ਼ ਬਹੁਤ ਵਧੀਆ ਬਣਾਇਆ, ਤਕਰੀਬਨ 85 ਕੁ ਦਿਨ ਦਾ ਆਲੂ ਹੋ ਗਿਆ ਆਲਮੋਸਟ। ਸਭ ਤੋਂ ਪਹਿਲਾਂ ਇੱਥੇ LR ਲਾਉਂਦਾ ਸੀ ਵੀਰ, ਤੇ ਅੱਜ ਇਹ ਕਰੌਡੇ ਦੀ ਪੁਟਾਈ ਲੱਗੇ। ਤੁਸੀਂ ਦੇਖ ਸਕਦੇ ਹੋ ਝਾੜ, ਯੀਲਡ ਬਹੁਤ ਵਧੀਆ ਆ ਰਹੀ ਹੈ। ਜਿਵੇਂ ਪੁਖਰਾਜ ਨਿਕਲਦਾ ਆਲਮੋਸਟ, ਜਿਵੇਂ ਪੁਖਰਾਜ ਦਾ ਸਾਈਜ਼ ਹੁੰਦਾ, ਉਹ ਆਪਣੇ ਕਰੌਡੇ ਦਾ ਸਾਈਜ਼ ਹੁੰਦਾ। ਛਾਂਟੀ ਬਹੁਤ ਵਧੀਆ ਕਰ ਰਹੇ ਨੇ। ਲੇਬਰ ਆਪਣੇ ਕੋਲ ਸਾਰੀ ਪੁਰਾਣੀ ਚੱਲਦੀ ਆ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਛਾਂਟੀ ਬਹੁਤ ਵਧੀਆ ਹੁੰਦੀ ਆ ਤੇ ਯੀਲਡ ਵਾਈਜ਼ ਬਹੁਤ ਵਧੀਆ, LR ਤੋਂ ਪਲੱਸ ਯੀਲਡ ਆਊਗੀ। ਰੇਟ ਵੀ ਨੀਅਰ ਅਬਾਊਟ 1550 ਤੋਂ ਲੈ ਕੇ 1600 ਰੁਪਏ ਪਰ KG, ਮਤਲਬ ਕੁਆਂਟਲ ਦੇ ਹਿਸਾਬ ਨਾਲ ਵਿਕ ਰਿਹਾ। 1500 ਰੁਪਏ ਨੂੰ ਕੁਆਂਟਲ ਜਾਂ 1600 ਰੁਪਏ ਦੇ ਲਮਸਮ ਰੇਟ ਇਹ ਕਰੌਡੇ ਦਾ ਚੱਲ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਤਕਰੀਬਨ ਤਕਰੀਬਨ ਮੈਨੂੰ ਲੱਗਦਾ 85 ਕੁਆਂਟਲ ਦੇ ਲਮਸਮ ਯੀਲਡ ਆ ਜੂ ਇਹਦੀ ਪਰ ਏਕੜ। ਸਾਈਜ਼ ਵੀ ਬਹੁਤ ਵਧੀਆ ਤੇ ਇਹਦੀ ਲੋਡਿੰਗ ਮੋਸਟਲੀ ਸ੍ਰੀਨਗਰ ਵਗੈਰਾ, ਹਿਮਾਚਲ ਵਾਸਤੇ ਜਾਂ ਫਿਰ ਨੇਪਾਲ, ਦੋ ਜਗ੍ਹਾ ਮੋਸਟਲੀ ਜ਼ਿਆਦਾ ਲੋਡਿੰਗ ਹੁੰਦੀ ਹੈ ਕਰੌਡੇ ਦੀ। ਤੇ ਸਾਈਜ਼ ਬਹੁਤ ਵਧੀਆ, ਜਲਦੀ ਬਣਾ ਲੈਂਦਾ। ਤੁਸੀਂ ਦੇਖ ਰਹੇ ਹੋ ਵੀ ਖੇਤ 'ਚ ਬੋਰੀਆਂ ਤੁਸੀਂ ਕਾਊਂਟਿੰਗ ਕਰ ਸਕਦੇ ਹੋ, ਬਿਲਕੁਲ ਜਿਵੇਂ ਪੁਖਰਾਜ ਹੁੰਦਾ ਨਾ, ਆਪਾਂ 80-85 ਦਿਨ ਦਾ ਪੱਟ ਲੈਂਦੇ, ਬਹੁਤ ਜ਼ਿਆਦਾ ਯੀਲਡ ਆਉਂਦੀ ਆ, ਉੱਕਣੇ ਇਹਦੀ ਯੀਲਡ ਆਉਂਦੀ ਆ, ਪਰ ਰੇਟ ਵਾਈਜ਼ ਵਧੀਆ। ਰੇਟ ਮਤਲਬ ਅੱਜ ਆਪਣੇ 1600 ਰੁਪਏ ਪਰ ਕੁਆਂਟਲ ਦੇ ਹਿਸਾਬ ਨਾਲ ਸੇਲ ਕੀਤਾ ਇਹ। ਤੇ ਸਵੇਰੇ ਪੁਟਾਈ ਲਾਈ ਤੀ ਤੇ ਹੁਣ ਪੂਰੇ ਆਪਾਂ ਇਸ ਟਾਈਮ ਸ਼ਾਮ ਵੇਲੇ ਖੇਤਾਂ ਵਿੱਚ ਖੜ੍ਹੇ ਹਾਂ ਤੇ ਪੁਟਾਈ ਤਕਰੀਬਨ ਤਕਰੀਬਨ ਕੰਪਲੀਟ ਹੋ ਗਈ ਹੈ। ਅੱਜ LR ਦਾ ਰੇਟ ਵੀ ਮੰਨ ਕੇ ਚਲੋ ਬ੍ਰਦਰ 1750 ਤੋਂ ਲੈ ਕੇ 1800 ਰੁਪਏ ਤੱਕ ਸੈਂਪਲ ਪਾਸ, ਤੇ ਦੜਾ 1550 ਤੋਂ ਲੈ ਕੇ 1600 ਰੁਪਏ ਤੱਕ ਸੇਲ ਹੋਇਆ ਅੱਜ। ਤੇ ਕੁਆਂਟਿਟੀ ਯੀਲਡ ਵੱਧ ਰਹੀ ਆ, ਯੀਲਡ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ। ਤੇ ਆਪਾਂ ਫੀਲਡ 'ਚ ਆਏ ਹਾਂ ਤੇ ਦੇਖਿਆ ਤੁਸੀਂ। ਬਾਕੀ ਆਉਣੇ ਵਾਲਾ ਵਿਊ ਤਕਰੀਬਨ ਤਕਰੀਬਨ ਆਲੂ ਦਾ ਵਧੀਆ ਹੀ ਰਹੂਗਾ, ਕੋਈ ਇਸ ਵਾਰ ਘਬਰਾਉਣ ਦੀ ਲੋੜ ਨਹੀਂ ਹੈਗੀ। ਡਿਮਾਂਡ ਕਾਫੀ ਹੈ ਇਸ ਕੰਪਨੀਆਂ ਕੋਲ। ਤੇ ਪੁਟਾਈ ਕੰਪਲੀਟ ਅੱਜ ਹੋ ਗਈ ਤਕਰੀਬਨ ਤਕਰੀਬਨ ਅੱਜ ਦੀ। ਹੁਣ ਬਸ ਆਪਾਂ ਕੰਡਾ ਕਰਕੇ ਲੋਡਿੰਗ ਦਾ ਹੀ ਜਸਟ ਪਲਾਨ ਕਰਨਾ। ਤੇ ਤੁਸੀਂ ਵੀ ਆਪਣੀ ਅਪਡੇਟ ਜ਼ਰੂਰ ਦੇਈਏ, ਆਪਣਾ ਏਰੀਆ ਕਿਹੜਾ ਤੇ ਕਿ ਆਪਣਾ ਕੀ ਵਗੈਰਾ ਆਲੂ ਦੀ ਕੀ ਰੇਟ ਸੇਲ ਹੋਇਆ, ਇਹਦੀ ਅਪਡੇਟ ਦਿੰਦੇ ਰਿਹਾ, ਜਿਹਦੇ ਵਿਊ ਨਾਲ ਮੈਂ ਅੱਗੇ ਵੀਡੀਓ ਲੋਕਾਂ ਵੱਲ ਪਹੁੰਚਾ ਸਕਾਂ ਵੀ ਆਪਣੇ ਏਰੀਏ 'ਚ ਕੀ ਰੇਟ ਸੇਲ ਹੋ ਰਿਹਾ ਤੇ ਕਿਸਾਨ ਅਵੇਅਰ ਹੋ ਸਕਣ। ਤੇ ਅੱਜ ਦੀ ਅਪਡੇਟ ਤੁਹਾਨੂੰ ਦੇਤੀ ਮੈਂ ਆਲਮੋਸਟ। ਪੁਖਰਾਜ ਦੀ ਵੀ ਅੱਜ ਮੈਂ ਕੁਛ ਜਸਟ ਇਨਫੋਰਮੇਸ਼ਨ ਨਹੀਂ ਲਈ, ਪਰ ਕਰੋਡਾ ਤੁਸੀਂ ਦੇ ਸਕਦੇ ਹੋ, ਪਰ ਸਾਈਜ਼ ਬਹੁਤ ਵਧੀਆ ਵੀਰੇ। ਸਾਈਜ਼ ਤਾਂ ਤੁਸੀਂ LR ਤੋਂ ਸਮਝ ਲਓ ਪਲੱਸ ਹੀ ਨਿਕਲ ਰਿਹਾ। 85 ਕੁਇੰਟਲ ਦੇ ਲਮਸਮ ਯੀਲਡ ਤਾਂ ਆਉਣੀ ਚਾਹੀਦੀ ਆ। ਬਾਕੀ ਪੂਰਾ ਕੰਪਲੀਟ ਹੋ ਜਾਣ ਤੋਂ ਫਿਰ ਤੁਹਾਨੂੰ ਦੱਸਦੇ ਹਾਂ ਇਹਦੀ ਅਪਡੇਟ ਕੀ ਆ। ਧੰਨਵਾਦ ਵੀਰੇ।